ਕਿ ਅਸੀਂ ਦਿੱਲੀ ਵੱਲ ਨੂੰ ਟਰੈਕਟਰਾਂ ਦਾ ਮੂੰਹ ਕਰ ਰਹੇ ਹਾਂ ਔਰ ਇਹ ਸੰਕੇਤ ਆ ਦਿੱਲੀ ਨੂੰ, ਦਿੱਲੀ ਸਰਕਾਰ ਨੂੰ ਕਿ ਸਾਡੇ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੇ ਤੇ ਅਸੀਂ ਜਦੋਂ ਮਰਜ਼ੀ ਤੁਹਾਡੇ ਕੋਲ ਆ ਸਕਦੇ, ਤੁਹਾਡੇ ਬਾਰਡਰ ਸਾਨੂੰ ਕੁਝ ਨਹੀਂ ਕਰ ਸਕਦੇ। ਇਹ ਸੰਕੇਤ ਆ। ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਇੱਥੋਂ ਦੇ ਬਸ਼ਿੰਦੇ ਆ, ਯੂਨੀਅਨ ਟੈਰੀਟਰੀ ਦਾ ਅਸੀਂ ਹਿੱਸਾ ਹੈ ਪੰਜਾਬ, ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਜਾਂ ਤੇ ਸਰਕਾਰ ਡਿਕਲੇਅਰ ਕਰ ਦੇ ਕਿ ਅਸੀਂ ਭਾਰਤ ਦਾ ਹਿੱਸਾ ਨਹੀਂ ਆ ਤੇ ਜਾਂ ਸਰਕਾਰ ਸਾਨੂੰ ਜਾਣ ਦੇਵੇ। ਗੁਰੂ ਗੋਬਿੰਦ ਸਿੰਘ ਦੀ ਕੌਮ ਆ, ਅਸੀਂ ਘਰਾਂ ਨੂੰ ਆਉਣ ਵਾਲੇ ਨਹੀਂ ਆ, ਅਸੀਂ ਪੰਜਾਬੀ ਆ। ਅਸੀਂ ਪੰਜਾਬ ਵਾਸਤੇ ਸਾਡੇ ਵੱਡਿਆਂ ਨੇ ਵੀ ਬਹੁਤ ਖੂਨ ਡੋਲਿਆ ਹੈ, ਅਸੀਂ ਖੂਨ ਡੋਲਣ ਵਾਸਤੇ ਵੀ ਤਿਆਰ ਆ। ਇਹੋ ਜਿਹੀ ਮਨਸ਼ਾ ਨਹੀਂ ਆ ਕਿ ਅਸੀਂ ਹਿੰਸਾ ਕੋਈ ਫੈਲਾਈਏ। ਸਰਕਾਰ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਸਰਕਾਰ ਸਾਨੂੰ ਵੱਖਵਾਦੀ ਅੱਤਵਾਦੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ। ਉਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਏ, ਉਹ ਬਿਲਕੁਲ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ।
ਨੇ ਉਹਨਾਂ ਨੂੰ ਨੋਟਿਸ ਕੱਢ ਦਿੱਤੇ ਵੀ ਜਿਹੜਾ ਟਰੈਕਟਰ ਲੈ ਕੇ ਬਾਹਰ ਨਿਕਲੇ ਉਹਦਾ ਟਰੈਕਟਰ ਜ਼ਬਤ ਕੀਤਾ ਜਾਊਗਾ, ਉਹਦੇ ਪਾਸਪੋਰਟ ਜ਼ਬਤ ਕੀਤੇ ਜਾਣਗੇ ਜੀ, ਉਸ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਊਗਾ। ਵੀ ਸਾਡੇ ਕਰੋੜਾਂ ਟਰੈਕਟਰ ਜਿਹੜੇ ਆ ਉਹ ਹਿੰਦੁਸਤਾਨ ਦੀਆਂ ਸੜਕਾਂ ਦੇ ਉੱਤੇ ਅੱਜ ਦੌੜ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਦਿੱਲੀ ਨੂੰ ਘੇਰਾ ਪਾਉਣਾ ਪਿਆ ਤੇ ਸਾਡੇ ਟਰੈਕਟਰ ਇਹੋ ਹੀ ਆਣ ਕੇ ਪਾਉਣਗੇ।
ਹਰਿਆਣਾ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਹਰਿਆਣਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਤਾਂ ਉਸ ਦੇ ਵਿਰੋਧ ਦੇ ਵਿੱਚ, ਉਸ ਦੇ ਰੋਸ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਟਰੈਕਟਰਾਂ ਦੇ ਮੂੰਹ ਜਿਹੜੇ ਆ ਦਿੱਲੀ ਵੱਲ ਨੂੰ ਕਰਕੇ ਜੋ ਲਗਾਏ ਜਾਣੇ ਆ। ਤਾਂ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਕਾਲ ਆ, ਪੰਜਾਬ ਭਰ ਦੇ ਵਿੱਚ ਸਾਰੇ ਕਿਸਾਨਾਂ ਨੇ ਜਿਹੜੇ ਟਰੈਕਟਰ ਉਧਰ ਨੂੰ ਕਰਕੇ ਮੂੰਹ ਲਾਉਣੇ ਦਿੱਲੀ ਵੱਲ ਨੂੰ। ਤੇ ਜਿਸ ਤਰੀਕੇ ਦੇ ਨਾਲ ਜੋ ਤਸ਼ੱਦਦ ਜੋ ਹਰਿਆਣਾ ਸਰਕਾਰ ਕਰ ਰਹੀ ਆ, ਕਿਉਂਕਿ ਕੇਂਦਰ ਦੇ ਨਾਲ ਜੋ ਕਿਸਾਨਾਂ ਦਾ ਮੱਥਾ ਲੱਗਣਾ, ਪਰ ਉਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਹਰਿਆਣਾ ਦੀ ਸਰਕਾਰ ਦਾ ਜਿਹੜਾ ਜੋ ਉਹਨਾਂ ਨੇ ਵਤੀਰਾ ਜੋ ਕਿਸਾਨਾਂ ਦੇ ਨਾਲ ਕੀਤਾ, ਤਾਂ ਉਸ ਦੇ ਰੋਸ ਦੇ ਵਿੱਚ ਖਾਸ ਤੌਰ ਦੇ ਉੱਤੇ ਇੱਥੇ ਜੋ ਕਿਸਾਨ ਨੇ, ਸਾਡੇ ਨਾਲ ਕਿਸਾਨ ਵੀ ਮੌਜੂਦ ਹੈਗੇ ਨੇ। ਤੇ ਨਾਲ ਪਹਿਲਾਂ ਮੈਂ ਤਸਵੀਰਾਂ ਵੀ ਵਿਖਾਵਾਂਗਾ, ਤੁਸੀਂ ਵੇਖ ਸਕਦੇ ਹੋ ਕਿ ਟਰੈਕਟਰ ਜੋ ਹੈਗੇ ਨੇ ਇਹਨਾਂ ਵੱਲੋਂ ਅੱਜ ਇੱਥੇ ਖੜੇ ਕੀਤੇ ਗਏ ਨੇ। ਤਾਂ ਇੱਥੇ ਖੜੇ ਕਰਕੇ ਜੋ ਦਿੱਲੀ ਵੱਲ ਨੂੰ ਮੂੰਹ ਕਰਕੇ ਤੇ Amritsar ਸਾਹਿਬ ਦੇ ਗੋਲਡਨ ਗੇਟ ਦੇ ਉੱਤੇ ਖੜੇ ਕੀਤੇ ਗਏ ਨੇ। ਤਾਂ ਸਾਡੇ ਨਾਲ ਕਿਸਾਨ ਵੀ ਮੌਜੂਦ ਨੇ, ਗੱਲ ਕਰਾਂਗੇ। ਤਾਂ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ, ਕਿਉਂਕਿ ਪਹਿਲਾਂ ਵੀ ਕਾਫੀ ਰੋਸ ਪ੍ਰਦਰਸ਼ਨ ਕੀਤੇ ਨੇ, ਵਿਰੋਧ ਕੀਤਾ ਸਰਕਾਰ ਦਾ, ਹਰਿਆਣਾ ਦਾ, ਕੇਂਦਰ ਦਾ, ਪਰ ਅੱਜ ਜੋ ਕਾਲ ਸੀਗੀ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਲਾਉਣੇ, ਤਾਂ ਕਿਵੇਂ ਵੇਖਦੇ ਹੋ ਹਲੇ ਤੱਕ ਕੇਂਦਰ ਦਾ ਕੋਈ ਰੁੱਖ ਕਿਸਾਨਾਂ ਨੂੰ ਲੈ ਕੇ ਕੋਈ ਸੁਖਾਵਾਂ ਮੈਸੇਜ ਨਹੀਂ ਆਇਆ ਹਜੇ ਤੱਕ?
ਅੱਜ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਕਿ ਅਸੀਂ ਦਿੱਲੀ ਵੱਲ ਨੂੰ ਟਰੈਕਟਰਾਂ ਦਾ ਮੂੰਹ ਕਰ ਰਹੇ ਹਾਂ ਔਰ ਇਹ ਸੰਕੇਤ ਆ ਦਿੱਲੀ ਨੂੰ, ਦਿੱਲੀ ਸਰਕਾਰ ਨੂੰ ਕਿ ਸਾਡੇ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੇ ਤੇ ਅਸੀਂ ਜਦੋਂ ਮਰਜ਼ੀ ਤੁਹਾਡੇ ਕੋਲ ਆ ਸਕਦੇ, ਤੁਹਾਡੇ ਬਾਰਡਰ ਸਾਨੂੰ ਕੁਝ ਨਹੀਂ ਕਰ ਸਕਦੇ। ਇਹ ਸੰਕੇਤ ਆ। ਜੇ ਸਰਕਾਰ ਨੇ ਇਸ ਸੰਕੇਤ ਨੂੰ ਸਮਝ ਲਿਆ ਤੇ ਠੀਕ ਆ, ਨਹੀਂ ਤੇ ਅਗਲੀ ਕਾਲ ਸਾਡੀ ਦਿੱਲੀ ਦੀ, ਜਦੋਂ ਸਾਡੇ ਲੀਡਰ ਸਾਹਿਬਾਨ ਕਹਿਣਗੇ ਦਿੱਲੀ ਦੀ ਕਾਲ ਹੋ ਗਈ। ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਇੱਥੋਂ ਦੇ ਬਸ਼ਿੰਦੇ ਆ, ਯੂਨੀਅਨ ਟੈਰੀਟਰੀ ਦਾ ਅਸੀਂ ਹਿੱਸਾ ਹੈ ਪੰਜਾਬ, ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਜਾਂ ਤੇ ਸਰਕਾਰ ਡਿਕਲੇਅਰ ਕਰ ਦੇ ਕਿ ਅਸੀਂ ਭਾਰਤ ਦਾ ਹਿੱਸਾ ਨਹੀਂ ਆ ਤੇ ਜਾਂ ਸਰਕਾਰ ਸਾਨੂੰ ਜਾਣ ਦੇਵੇ। ਪਰ ਜੇ ਸਰਕਾਰ ਇਹ ਸੋਚੇ ਬੈਰੀਕੇਡਿੰਗ ਕਰਕੇ, ਅਤਿਆਚਾਰ ਕਰਕੇ, ਸਾਡੇ ਕਿਸਾਨਾਂ ਦੀ ਕੁੱਟਮਾਰ ਕਰਕੇ, ਸਾਡੇ ਟਰੈਕਟਰਾਂ ਦਾ ਨੁਕਸਾਨ ਕਰਕੇ ਸਾਨੂੰ ਦਬਾ ਲੈਣਗੇ, ਅਸੀਂ ਘਰਾਂ ਨੂੰ ਆ ਜਾਂਗੇ। ਅਸੀਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ, ਅਸੀਂ ਘਰਾਂ ਨੂੰ ਆਉਣ ਵਾਲੇ ਨਹੀਂ ਆ, ਅਸੀਂ ਪੰਜਾਬੀ ਆ। ਅਸੀਂ ਪੰਜਾਬ ਵਾਸਤੇ ਸਾਡੇ ਵੱਡਿਆਂ ਨੇ ਵੀ ਬਹੁਤ ਖੂਨ ਡੋਲਿਆ ਹੈ, ਅਸੀਂ ਖੂਨ ਡੋਲਣ ਵਾਸਤੇ ਵੀ ਤਿਆਰ ਆ, ਅਸੀਂ ਮਰਨ ਵਾਸਤੇ ਵੀ ਤਿਆਰ ਆ, ਪਰ ਫਿਰ ਵੀ ਅਸੀਂ ਸਰਕਾਰ ਨੂੰ ਪੀਸਫੁਲੀ ਕਹਿ ਰਹੇ ਆ ਕਿ ਸਾਨੂੰ ਪੀਸਫੁਲੀ ਜਾਣ ਦਿੱਤਾ ਜਾਵੇ। ਡੈਮੋਕ੍ਰੈਟਿਕ ਸਾਡਾ ਰਾਈਟ ਆ, ਕੋਈ ਇਹਦੇ ਵਿੱਚ ਗੈਰ ਕਾਨੂੰਨੀ ਨਹੀਂ ਆ। ਸਾਡੇ ਰੋਡ ਖੋਲੇ ਜਾਣ। ਅਸੀਂ ਔਰ ਮੰਗਾਂ ਵੀ ਸਾਡੀਆਂ ਉਹ ਨੇ ਜਿਹੜੀਆਂ ਸਰਕਾਰ ਨੇ ਪਹਿਲਾਂ ਸਾਡੇ ਕੋਲੋਂ ਮੰਨੀਆਂ ਹੋਈਆਂ ਨੇ, ਵਾਅਦਾ ਖਿਲਾਫੀ ਕਰ ਰਹੀ ਆ। ਔਰ ਸਰਕਾਰ ਨੂੰ ਇਹ ਸੰਕੇਤ ਆ ਔਰ ਸਰਕਾਰ ਸਾਨੂੰ ਆਸ ਹੈ, ਅਜੇ ਵੀ ਆਸ ਆ ਸਰਕਾਰ ਤੋਂ ਕਿ ਸਰਕਾਰ ਮੰਨ ਜਾਏਗੀ। ਜੇ ਨਹੀਂ ਮੰਨੇਗੀ ਤੇ ਅਸੀਂ ਅਗਲਾ ਜਿਹੜਾ ਸੰਘਰਸ਼ ਉਹ ਤਿੱਖਾ ਕਰਾਂਗੇ।
ਕਿਉਂਕਿ ਜਿਸ ਤਰੀਕੇ ਦੇ ਨਾਲ ਤਸ਼ੱਦਦ ਹਰਿਆਣਾ ਸਰਕਾਰ ਨੇ ਕੀਤਾ, ਕਈ ਕਿਸਾਨ ਜ਼ਖਮੀ ਹੋਏ, ਤਾਂ ਜਿਸ ਤਰੀਕੇ ਨਾਲ ਸ਼ੁਭਕਰਨ ਜਿਹੜਾ ਨੌਜਵਾਨ ਹੈ ਜਾਂ ਹੋਰ ਵੀ ਇੱਕ ਦੋ ਨੌਜਵਾਨ ਹੋਰ ਨੇ ਜਿਨ੍ਹਾਂ ਦੀ ਮੌਤ ਵੀ ਹੋ ਚੁੱਕੀ ਹੈ। ਤਾਂ ਪਹਿਲੇ ਅੰਦੋਲਨ ਦੀ ਗੱਲ ਕਰੀਏ ਤਾਂ ਉਦੋਂ ਤਾਂ 700 ਦੇ ਕਰੀਬ ਮੌਤਾਂ ਹੋਈਆਂ ਨੇ, ਪਰ ਹੁਣ ਹਾਲੇ ਤਾਂ ਸ਼ੁਰੂਆਤ ਹੈ। ਸ਼ੁਰੂਆਤ ਤੋਂ ਪਹਿਲਾਂ ਜਿਹੜੀਆਂ ਮੌਤਾਂ ਹੋਣੀਆਂ ਵੀ ਸ਼ੁਰੂ ਹੋ ਗਈਆਂ, ਸ਼ਹਾਦਤਾਂ ਸ਼ੁਰੂ ਹੋ ਗਈਆਂ, ਪਰ ਜੋ ਸਰਕਾਰ ਹੈ ਹਾਲੇ ਤੱਕ ਜਾਗਣ ਦਾ ਨਾਂ ਨਹੀਂ ਲੈ ਰਹੀ। ਕਿਉਂ ਨਹੀਂ ਸੁਣਨਾ ਚਾਹੁੰਦੀ ਕਿ ਜਾਂ ਅਣਗਹਿਲਾ ਕਰੀ ਵੇਖ ਕੇ ਵੀ ਅਣਦੇਖਾ ਕਰ ਰਹੀ ਹੈ?
ਇਹ WTO ਦਾ ਸਰਕਾਰ ਦੇ ਉੱਪਰ ਪ੍ਰੈਸ਼ਰ ਆ। WTO ਦੀ ਸਰਕਾਰ, ਭਾਰਤ ਸਰਕਾਰ ਮੈਂਬਰ ਆ, ਪਰ WTO ਨੇ ਭਾਰਤ ਸਰਕਾਰ ਨੂੰ ਵੋਟਾਂ ਨਹੀਂ ਦੇਣੀਆਂ। ਵੋਟਾਂ ਦੇਣੀਆਂ ਪੰਜਾਬ ਦੇ ਮਜ਼ਦੂਰ ਤੇ ਕਿਸਾਨ ਨੇ, ਆਮ ਵਰਗ ਨੇ ਵੋਟਾਂ ਦੇਣੀਆਂ। ਜਿਹੜਾ ਜਾਗਣ ਦੀ ਕਰ ਨਹੀਂ ਰਹੀ, ਇਹ ਸੋਚ ਰਹੇ ਆ ਕਿ ਅਸੀਂ ਇਹਨਾਂ ਨੂੰ ਡਰਾ ਕੇ, ਧਮਕਾ ਕੇ ਇੱਥੋਂ ਭੇਜ ਦਾਂਗੇ। ਅੱਗੇ ਅਸੀਂ 733 ਸ਼ਹੀਦੀਆਂ ਉੱਥੇ ਕਰਾਈਆਂ, ਫਿਰ ਵੀ ਅਸੀਂ ਉੱਥੋਂ ਵਾਪਸ ਨਹੀਂ ਆਏ। ਅੱਜ ਸਾਡੀਆਂ ਸ਼ਹੀਦੀਆਂ ਆਈਆਂ ਵਾ, ਅਸੀਂ ਉੱਥੋਂ ਵਾਪਸ ਨਹੀਂ ਆਵਾਂਗੇ। ਸਾਨੂੰ ਚਾਹੇ ਉੱਥੇ 1.5 ਸਾਲ ਲੱਗਾ ਸੀ, ਚਾਹੇ ਹੁਣ 2 ਸਾਲ ਲੱਗਣ, ਚਾਹੇ 4 ਸਾਲ ਲੱਗਣ, ਚਾਹੇ ਜਿੰਨਾ ਵੀ ਸਮਾਂ ਲੱਗੇ, ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ, ਪਹਿਲੀਆਂ ਹੀ ਮੰਗਾਂ ਨੇ, ਅਸੀਂ ਉਹ ਮਨਵਾ ਕੇ ਹੀ ਮੁੜਾਂਗੇ। ਔਰ ਸਾਡੇ ਜਿਹੜੇ ਉੱਥੇ ਭਰਾ ਖੜੇ ਨੇ, ਉਹ ਜਦੋਂ ਸਾਡੀ ਕਾਲ ਆਏਗੀ, ਅਸੀਂ ਉਹਨਾਂ ਭਰਾਵਾਂ ਦਾ ਸਾਥ ਦੇ ਕੇ ਦਿੱਲੀ ਪਹੁੰਚਾਵਾਂਗੇ ਉਹਨਾਂ ਨੂੰ, ਚਾਹੇ ਜੋ ਵੀ ਹੋ ਜਾਵੇ।
ਤਾਂ ਜਿਸ ਤਰੀਕੇ ਦੇ ਨਾਲ ਕਿਉਂਕਿ ਚਾਹੁੰਦੇ ਕੀ, ਸਰਕਾਰ ਕੀ ਚਾਹੁੰਦੀ ਆ, ਤੁਹਾਨੂੰ ਕੀ ਲੱਗਦਾ? ਕਿਉਂਕਿ ਜਿਸ ਤਰੀਕੇ ਦੇ ਨਾਲ ਤਸ਼ੱਦਦ ਇੰਨਾ ਕਰਨਾ, ਕਿਸਾਨ ਇਕੱਠ ਵੀ ਹੋਣਾ, ਕਿਸਾਨਾਂ ਵੱਲੋਂ ਜਾਣ ਦੀ ਮੰਗ ਵੀ ਕੀਤੀ ਜਾਣੀ, ਪਰ ਸੁਣਨੀ ਕੱਖ ਨਾ।
ਦੇਖੋ, ਸਰਕਾਰ ਦੀ ਨੀਤੀ ਆ ਕਿ ਸਾਨੂੰ ਵੱਖਵਾਦੀ, ਅੱਤਵਾਦੀ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਸਰਕਾਰ, ਪਰ ਅਸੀਂ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ। ਸਾਡੇ ਬਿਲਕੁਲ ਕੋਈ ਸਾਡੀ ਇਹੋ ਜਿਹੀ ਮਨਸ਼ਾ ਨਹੀਂ ਆ ਕਿ ਅਸੀਂ ਹਿੰਸਾ ਕੋਈ ਫੈਲਾਈਏ। ਸਰਕਾਰ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਸਰਕਾਰ ਸਾਨੂੰ ਵੱਖਵਾਦੀ, ਅੱਤਵਾਦੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ। ਉਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਏ, ਉਹ ਬਿਲਕੁਲ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ। ਪਹਿਲੇ ਸੰਘਰਸ਼ ਵੀ ਇਹਨਾਂ ਸਰਕਾਰਾਂ ਨੇ ਬੜੀਆਂ ਚਾਲਾਂ ਖੇਡੀਆਂ ਸੀ, ਸਾਡੇ ਵਿੱਚ ਬੜੇ ਘੁਸਪੈਠੀਏ ਵਾੜੇ ਸੀ, ਅੱਜ ਵੀ ਇਹ ਵਾੜ ਰਹੇ ਆ, ਪਰ ਉਹ ਨੀਤੀਆਂ ਅਸੀਂ ਇਹਨਾਂ ਦੀ ਕਾਮਯਾਬ ਨਹੀਂ ਹੋਣ ਦੇਵਾਂਗੇ, ਕਿਉਂਕਿ ਅਕਾਲ ਪੁਰਖ ਸਾਡੀ ਮਦਦ ਕਰ ਰਿਹਾ। ਇਸ ਸੰਘਰਸ਼ ਦੀ ਵੀ ਅਗਵਾਈ ਅਕਾਲ ਪੁਰਖ ਕਰ ਰਿਹਾ, ਉਹ ਸੰਘਰਸ਼ ਦੀ ਵੀ ਅਗਵਾਈ ਅਕਾਲ ਪੁਰਖ ਕਰ ਰਿਹਾ ਸੀ। ਇਸ ਕਰਕੇ ਸਰਕਾਰ ਪਹਿਲਾਂ ਵੀ ਝੁਕੀ ਸੀ, ਸਰਕਾਰ ਨੂੰ ਹੁਣ ਵੀ ਝੁਕਣਾ ਪਏਗਾ।
ਲੱਗਦਾ ਕਿ ਜਿਸ ਤਰੀਕੇ ਨਾਲ ਅੱਜ ਮੂੰਹ ਉਧਰ ਨੂੰ ਹੋਏ ਆ ਕਿ ਦਿੱਲੀ ਜਾਣ ਨੂੰ ਵੀ ਕੁਝ ਹੀ ਕਹਿ ਸਕਦੇ ਆ ਕਿ ਹੋ ਸਕਦਾ ਕਿ ਇੱਕ ਕਾਲ ਆਣੀ ਬਾਕੀ ਹੋਵੇ ਤਾਂ ਦਿੱਲੀ ਜਾਣ ਨੂੰ ਵੀ ਤਿਆਰ ਬਰ ਤਿਆਰ ਹੋ?
ਦੇਖੋ, ਇਹ ਸੰਕੇਤ ਆ ਭਾਰਤ ਸਰਕਾਰ ਨੂੰ, ਖੱਟੜ ਸਰਕਾਰ ਨੂੰ, ਇਹ ਸੰਕੇਤ ਆ ਸੰਯੁਕਤ ਕਿਸਾਨ ਮੋਰਚੇ ਦਾ ਕਿ ਸਾਡੇ ਭਰਾਵਾਂ ਨੂੰ ਤੁਸੀਂ ਉੱਥੇ ਡੱਕਿਆ ਹੋਇਆ ਏ। ਸਾਡੇ ਟਰੈਕਟਰਾਂ ਦੇ ਮੂੰਹ ਅੱਜ ਅਸੀਂ ਦਿੱਲੀ ਵੱਲ ਨੂੰ ਕੀਤੇ ਆ, ਅਸੀਂ ਦਿੱਲੀ ਜਦੋਂ ਚਾਹੀਏ ਆ ਸਕਦੇ ਆ। ਇਹ ਸੰਕੇਤ ਦਿੱਤਾ ਸਰਕਾਰ ਨੂੰ। ਅੱਜ ਅਸੀਂ ਸਿਰਫ ਇੱਕ ਮੈਸੇਜ ਹੀ ਦੇਣਾ ਵਾ, ਜੇ ਸਰਕਾਰ ਨਾ ਮੰਨੀ, ਇਹ ਟਰੈਕਟਰ ਦਿੱਲੀ ਵੱਲ ਨੂੰ ਅੱਜ ਮੂੰਹ ਆ ਤੇ ਕੱਲ ਨੂੰ ਦਿੱਲੀ ਨੂੰ ਚੱਲਣਗੇ ਤੇ ਦਿੱਲੀ ਜਾ ਕੇ ਦਮ ਲੈਣਗੇ।
ਜਿਸ ਤਰੀਕੇ ਦੇ ਨਾਲ ਜੋ ਹਰਿਆਣਾ ਸਰਕਾਰ ਵੱਲੋਂ ਤਸ਼ੱਦਦ ਕੀਤੀ ਜਾ ਰਹੀ ਕਿਸਾਨਾਂ ਦੇ, ਟਰੈਕਟਰਾਂ ਦੇ ਬੜੇ ਨੁਕਸਾਨ ਕੀਤੇ ਗਏ ਵੱਡੇ ਪੱਧਰ ਦੇ ਉੱਤੇ, ਕਿਵੇਂ ਵੇਖਦੇ ਹੋ?
ਵੇਖੋ ਜੀ, ਜੋ ਟਰੈਕਟਰਾਂ ਦੇ ਨੁਕਸਾਨ ਸਾਡੇ ਪਿਛਲੇ ਦਿਨਾਂ 'ਚ ਹੋਏ ਆ, ਭਾਵੇਂ ਉਹ ਜਥੇਬੰਦੀਆਂ ਕੋਈ ਵੀ ਸੀ, ਸਾਡੇ ਭਰਾ ਉੱਥੇ ਗਏ ਨੇ, ਟਰੈਕਟਰ ਸਾਡੇ ਆਪਣੇ ਨੇ, ਖੁਦ ਦੇ ਲੈ ਕੇ ਗਏ ਆ, ਪਰ ਉਹਨਾਂ ਦੇ ਨੁਕਸਾਨ ਦਾ ਕਰਕੇ ਜਿਹੜਾ ਅੱਜ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਟਰੈਕਟਰ ਲੋਕਾਂ ਨੇ ਘਰਾਂ ਤੋਂ ਕੱਢ ਕੇ ਤੇ ਰੋਡਾਂ ਦੇ ਉੱਤੇ ਲਾ ਦਿੱਤੇ ਨੇ ਵੀ ਜਦੋਂ ਵੀ ਲੋੜ ਪਈ, ਸਰਕਾਰ ਕਿੰਨੇ ਕੁ ਸਾਡੇ ਟਰੈਕਟਰ ਤੋੜ ਦੂਗੀ, ਜਦੋਂ ਵੀ ਲੋੜ ਪਈ ਇਹ ਦਿੱਲੀ ਵੱਲ ਨੂੰ ਜਾਣਗੇ ਤੇ ਜਾ ਕੇ ਰਹਿਣਗੇ।
ਕਿਉਂਕਿ ਸਰਕਾਰ ਦੀ ਮਨਸ਼ਾ ਕੀ ਜਾਪਦੀ ਆ, ਕੇਂਦਰ ਦਾ ਮੱਥਾ ਹੀ ਬੀਜੇਪੀ ਸਰਕਾਰ ਹੈ, ਹਰਿਆਣੇ 'ਚ ਵੀ ਬੀਜੇਪੀ ਸਰਕਾਰ ਆ, ਪਰ ਹਰਿਆਣਾ ਕਿਉਂ ਇਦਾਂ ਕਰ ਰਿਹਾ? ਕਿਉਂਕਿ ਜੇਕਰ ਵੱਡੇ ਛੋਟੇ ਭਰਾ ਦੀ ਗੱਲ ਕਰ ਲਈਏ ਤਾਂ ਉੱਥੋਂ ਦੇ ਕਿਸਾਨ ਵੀ ਆਪਣੇ ਭਰਾਵਾਂ, ਵੱਡੇ ਭਰਾਵਾਂ ਦਾ ਸਾਥ ਦੇਣ ਵਾਸਤੇ ਆ ਰਹੇ ਨੇ, ਪਰ ਜੋ ਸਰਕਾਰ ਆ ਉਹਨਾਂ ਵੱਲੋਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਐਨਆਈਏ ਦੇ ਨੋਟਿਸ ਜਾਂ ਹੋਰ ਵੀ ਜਿਹੜਾ ਵੱਖ-ਵੱਖ ਜੋ ਨੋਟਿਸ ਦੇ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਵੇਖੋ ਜੀ, ਜਿਹੜੇ ਲੋਕ ਨੇ ਉੱਥੋਂ ਦੇ, ਉਹ ਸਾਡੇ ਨਾਲ ਨੇ ਬਿਲਕੁਲ। ਅੱਜ ਉਹ ਵੀ ਟਰੈਕਟਰ ਜਿਹੜੇ ਆ ਸੜਕਾਂ ਤੇ ਲੈ ਕੇ ਖਲੋਤੇ ਆ। ਭਾਵੇਂ ਸਰਕਾਰ ਨੇ ਉਹਨਾਂ ਨੂੰ ਨੋਟਿਸ ਕੱਢ ਦਿੱਤੇ ਵੀ ਜਿਹੜਾ ਟਰੈਕਟਰ ਲੈ ਕੇ ਬਾਹਰ ਨਿਕਲੇ ਉਹਦਾ ਟਰੈਕਟਰ ਜ਼ਬਤ ਕੀਤਾ ਜਾਊਗਾ, ਉਹਦੇ ਪਾਸਪੋਰਟ ਜ਼ਬਤ ਕੀਤੇ ਜਾਣਗੇ ਜੀ, ਉਸ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਊਗਾ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਅੱਜ ਉਹ ਸਾਡੇ ਲੱਖਾਂ ਟਰੈਕਟਰ ਲੈ ਕੇ ਸੜਕਾਂ ਦੇ ਉੱਤੇ ਖੜੇ ਹੋਏ ਨੇ, ਕਿਉਂਕਿ ਜੇ ਕਿਸਾਨਾਂ ਦੀ ਕਿਸਾਨ ਮੰਨ ਰਹੇ ਨੇ ਔਰ ਜਿਹੜੀ ਸਰਕਾਰ ਆ ਉਹਨਾਂ ਦੀ, ਉਹ ਬੀਜੇਪੀ ਦੀ ਆ ਉੱਥੇ, ਉਹ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ, ਤਸ਼ੱਦਦ ਕਰ ਰਹੀ ਆ। ਪਰ ਹੁਣ ਐਸਕੇਐਮ ਜਿਹੜਾ ਵਾ ਉਹ ਇੱਕ ਜਿਹੜਾ ਪਲੇਟਫਾਰਮ ਦੇ ਉੱਤੇ ਬੈਠਾ ਵਾ, ਉਹ ਜੋ ਵੀ ਐਲਾਨ ਕਰੂਗਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਜੋ ਵੀ ਕਾਲ ਸਾਨੂੰ ਆਊਗੀ ਉਹਨੂੰ ਅਸੀਂ ਲਾਗੂ ਜ਼ਰੂਰ ਕਰਾਂਗੇ, ਚਾਹੇ ਸਾਨੂੰ ਦਿੱਲੀ ਜਾਣਾ ਪਵੇ, ਚੰਡੀਗੜ੍ਹ ਜਾਣਾ ਪਵੇ, ਜਿੱਥੇ ਮਰਜ਼ੀ ਬਹਿਣਾ ਪਵੇ, ਵਰਨਾ ਸਾਨੂੰ ਸਰਕਾਰ ਨਹੀਂ ਡੱਕ ਸਕਦੀ।
ਮਤਲਬ ਕਹਿ ਸਕਦੇ ਕਿ ਹੁਣ ਮੂੰਹ ਜ਼ਰੂਰ ਦਿੱਲੀ ਵੱਲ ਨੂੰ ਹੋਏ ਆ ਤੇ ਜਾਣ ਦੀ ਤਿਆਰੀ ਵੀ ਲਗਭਗ ਨੇੜੇ ਲੱਗ ਰਹੀ ਹੈ।
ਵੇਖੋ ਜੀ, ਸਾਡੇ ਅੱਜ ਜਿਹੜਾ ਸਰਕਾਰ ਚਾਹੁੰਦੀ ਸੀ ਨਾ ਵੀ ਅਸੀਂ ਸ਼ਾਇਦ ਜਿਹੜਾ ਵਾ ਕਿਸਾਨਾਂ ਦੇ ਮੂੰਹ ਮੋੜ ਦਿੱਤੇ ਨੇ, ਕਿਸਾਨ ਘਰਾਂ ਵਿੱਚ ਬਹਿ ਗਏ ਨੇ, ਡਰਾ ਦਿੱਤੇ ਨੇ, ਪਰ ਜਿਹੜਾ ਵਾ ਅੱਜ ਅਸੀਂ ਉਹਨਾਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਸਾਡੇ ਕਰੋੜਾਂ ਟਰੈਕਟਰ ਜਿਹੜੇ ਆ ਉਹ ਹਿੰਦੁਸਤਾਨ ਦੀਆਂ ਸੜਕਾਂ ਦੇ ਉੱਤੇ ਅੱਜ ਦੌੜ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਦਿੱਲੀ ਨੂੰ ਘੇਰਾ ਪਾਉਣਾ ਪਿਆ ਤੇ ਸਾਡੇ ਟਰੈਕਟਰ ਇਹੋ ਹੀ ਆਣ ਕੇ ਪਾਉਣਗੇ।
ਤਾਂ ਜੀ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੇ, ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਕਿਤੇ ਨਾ ਕਿਤੇ ਤਿਆਰੀ ਦਿੱਲੀ ਵੱਲ ਜਾਣ ਨੂੰ ਵੀ ਕਰ ਲਿੱਤੀ ਗਈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਤੇ ਨਾ ਕਿਤੇ ਢਿੱਲ ਜ਼ਰੂਰ ਦਿਖਾਈ ਦੇ ਰਹੀ ਸੀ, ਕਿਉਂਕਿ ਪਹਿਲਾਂ ਜੋ ਜਥੇਬੰਦੀਆਂ ਗਈਆਂ ਨੇ ਤਾਂ ਉਹਨਾਂ ਦੇ ਜੋ ਹੱਕ ਦੇ ਵਿੱਚ ਹੁਣ ਸੰਯੁਕਤ ਕਿਸਾਨ ਮੋਰਚਾ ਵੀ ਤਿਆਰ ਬਰ ਤਿਆਰ ਖੜਾ ਆ। ਤਾਂ ਇਹ ਤਸਵੀਰਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗੋਲਡਨ ਗੇਟ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ ਤਾਂ ਉਹਨਾਂ ਵੱਲੋਂ ਵੀ ਜਿਸ ਤਰੀਕੇ ਨਾਲ ਦੱਸਿਆ ਗਿਆ, ਕਿਹਾ ਗਿਆ ਕਿ ਜੋ ਜੇਕਰ ਹੁਣ ਦੁਬਾਰਾ ਕਾਲ ਸਾਨੂੰ ਆਉਂਦੀ ਦਿੱਲੀ ਜਾਣ ਨੂੰ ਤੇ ਅਸੀਂ ਤਿਆਰ ਬਰ ਤਿਆਰ ਹਾਂ। ਤਾਂ ਲੱਖਾਂ ਕਰੋੜਾਂ ਟਰੈਕਟਰ ਜਿਹੜੇ ਹੈਗੇ ਨੇ ਦਿੱਲੀ ਜਾਣ ਨੂੰ ਤਿਆਰ ਨੇ। ਹਾਲਾਂਕਿ ਸਰਕਾਰ ਜੋ ਹੈਗੀ ਆ ਚਾਹੇ ਲੱਖ ਨੁਕਸਾਨ ਜੋ ਇਹਨਾਂ ਟਰੈਕਟਰਾਂ ਦੇ ਕਰ ਲਏ, ਪਰ ਅਸੀਂ ਤਿਆਰ ਬਰ ਤਿਆਰ ਖੜੇ ਹਾਂ, ਖੜੇ ਰਵਾਂਗੇ। ਤਾਂ ਇਹ ਇੱਕ ਤਸਵੀਰ ਜ਼ਰੂਰ ਸਾਂਝੀ ਕੀਤੀ ਆ। ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਦੀ ਤਿਆਰੀ ਬਿਲਕੁਲ ਤਿਆਰ ਬਰ ਤਿਆਰ ਨੇ ਕਿਸਾਨ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੁਣ ਲੋੜ ਪੈਂਦੀ ਆ ਤਾਂ ਸੰਯੁਕਤ ਕਿਸਾਨ ਮੋਰਚਾ ਵੀ ਕਿਸਾਨਾਂ ਦੇ ਨਾਲ ਉਹਨਾਂ ਬਾਰਡਰਾਂ ਤੇ ਜਾਊਗਾ ਜਿਨ੍ਹਾਂ ਬਾਰਡਰਾਂ ਦੇ ਉੱਤੇ ਜੋ ਸਰਕਾਰ ਤਸ਼ੱਦਦ ਕਰ ਰਹੀ ਆ ਕਿਸਾਨਾਂ ਦੇ ਨਾਲ, ਤਾਂ ਉਹਨਾਂ ਦੇ ਨਾਲ ਭਰਾਵਾਂ ਵਾਂਗ ਖੜ ਕੇ ਜੋ ਆ ਇਹ ਜੋ ਬਾਰਡਰ ਹੈਗੇ ਨੇ ਪਾਰ ਕਰਕੇ ਜੋ ਦਿੱਲੀ ਵੱਲ ਨੂੰ ਜਾਂਦੇ ਦਿਖਾਈ ਦੇਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।